ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਵੀਰੇ ਨਾਂ ਹਰਵਿੰਦਰ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ ਜੀ।
88476 88137।
88476 88137।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀਏ ਨੇ, ਇਹ ਕਿਹੜਾ ਸੂਆ ਸੂਈ ਆ ਇਹ?
ਵੀਰੇ ਇਹ ਦੂਜੇ ਸੂਏ ਸੂਈ ਆ, 6 ਦੰਦ ਆ, ਮਗਰ ਵੱਛੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਰਾਤ ਸੂਈ ਆ।
ਜੇਰ ਜੂ ਰੋਕਿਆ?
ਜੇਰ ਜੂ ਡਾਨਾ ਸਾਰੀ।
ਠੀਕ ਹੈ, ਦੁੱਧ ਕਿੰਨਾ ਕੁ ਸਟਾਰਟਿੰਗ ਹੁਣ?
ਇਸ ਟਾਈਮ ਵੀਰੇ 13-14 ਕਿਲੋ ਬੋਲੀ ਤੋਂ ਸਟਾਰਟ ਹੋਈ ਆ।
ਧਾਰਾਂ ਧੂਰਾਂ ਦੇ ਇੱਕ ਨੰਬਰ ਆ।
ਮੈਂ ਕਿਹਾ ਆਪਾਂ ਮਾਰ ਕੇ ਦਿਖਾਵਾਂ।
ਠੀਕ ਹੈ, ਸੋ ਧਾਰਾ ਵਗੈਰਾ ਆਪਾਂ ਮਾਰ ਕੇ, ਬੱਚਾ ਲਾ ਲਾ, ਕੋਈ ਗੱਲ ਨਹੀਂ। ਸੋ ਫਿਰ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਿੱਛੇ ਮਾਰ ਕੇ ਦਿਖਾ ਦਿੰਦੇ ਹੁਣ ਨਿਆਣਾ ਵਗੈਰਾ ਪਾ ਕੇ ਜਮਾ।
ਦੁੱਧੋਂ ਬਹੁਤ ਕਰੀਏ। ਲਓ ਜੀ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਫਿੱਟ ਫਾਟ ਚੋਣ ਦੀ ਹੈ ਜਮਾ। ਤੇ ਖੜੀਏ ਗਾਲਾ ਵਗੈਰਾ ਕਰਦੀ ਆ, ਤੰਦਰੁਸਤ ਆ ਜਮਾ, ਅੱਜ ਦੀ ਘੜੀ ਪੂਰੀ ਵਧੀਆ। ਤੇ ਚੋਣ ਦੇਖੋ ਇਹਦਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਚੋਣ, ਗਰਨੇ ਵਰਗਾ ਚੋਣ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਲੇਵੇ ਦੀ ਪੂਰੀ ਸਾਫ ਸੁਥਰੀ ਆ ਜਮਾ, ਹੱਥ ਪਰੇ ਕਰੀ ਵੀਰੇ। ਸੋ ਦੇਖੋ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਧੋਰੀ ਵੀਰੇ ਬਾਹਰ ਲੈਣ।
ਭਲਾ ਆਈਂ ਮੰਗਾ ਲਵੇ ਵੀਰੇ, ਆਈਂ ਵੀ ਭੇਜ ਦਾਂਗੇ।
ਠੀਕ ਹੈ, ਸਾਫ ਸੁਥਰੇ ਲੇਵੇ ਦੀ ਆ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਐਤਕੀ ਇਹ?
ਵੀਰੇ ਨੇ ਪਿਛਲੇ 17 18 ਪਾਇਆ ਕਿ 20 ਕਿਲੋ ਦੀ ਉਮੀਦ ਆ। ਉਹ ਚੱਕ ਦੇ ਪੁੱਤ।
ਰੇਟ ਇਹਦਾ ਕੀ ਰਹੂਗਾ ਜੀ?
ਰੇਟ ਬਸ ਦੇਣ ਲੈਣੀ ਆਪਾਂ 58,000 ਕਰਦੇ ਆ ਵੀਰੇ।
ਜੈਨੂਅਨ ਜਮਾ।
ਹਾਂ,
ਸੋ ਵੀਰੋ 58,000 ਰੁਪਏ ਜੈਨੂਅਨ ਰੇਟ ਆ ਦੇਣ ਲੈਣ ਜਿਹੜਾ।
ਮਗਰ ਬੱਚੀ ਆ,
ਤੇ ਸੂਈ ਸਵਾਈ ਜਮਾ, ਧਾਰਾਂ ਦੇਖੋ ਬਿਲਕੁਲ ਓਕੇ, ਸਾਫ ਸੁਥਰੇ ਲੇਵੇ ਦੀ ਆ, ਸ਼ਾਮ ਦਾ ਟਾਈਮ ਆ, ਹੁਣ ਚਵਾਈ ਇਹਦੀ ਹੋਣੀ ਹੈ। ਤੇ ਰੇਟ ਬਿਲਕੁਲ ਜੈਨੂਅਨ ਆ 58,000। ਆਮ ਤੌਰ ਤੇ ਇਹੋ ਜਿਹੀ ਬੈੜ ਦਾ 70 75 ਭਾਅ ਹੁੰਦਾ, ਪਰ ਵੀਰ ਨੇ ਵੇਚਣ ਵਾਲਾ ਭਾਅ ਕਰਿਆ। ਮਗਰ ਵੱਛੀ ਆ, ਸੂਈ ਸਵਾਈ ਆਪਣੇ ਘਰੇ ਸੂਈ ਹੈ ਜਮਾ।
ਆਪਣੇ ਘਰੇ ਸੂਈ ਆ।
ਸੋ ਉਸ ਗੱਲੋਂ ਵੀਰ ਕਹਿੰਦਾ ਜਮਾ ਬੇਫਿਕਰ ਬਾਕੀ।
ਬੇਫਿਕਰ ਹੋ ਕੇ ਵੀਰੇ ਭਲਾ ਐਂ ਮੰਗਾ ਲਵੇ, ਲਾਂਭਾ ਨਹੀਂ ਦਿੰਦਾ ਗਾ।
ਠੀਕ ਹੈ, ਕੋਈ ਲਾਂਭਾ ਨਹੀਂ ਦਿੰਦਾ ਬੰਦਾ ਇਹਦਾ।
ਬਾਕੀ ਜਾਨਵਰ ਚੰਗਾ, ਤੈਨੂੰ ਤਾਂ ਵੀਰੇ ਪਤਾ ਹੀ ਹੁਣ ਚਵਾਈ ਦੇਖ ਕੇ ਹੋਈ ਆ।
ਠੀਕ ਹੈ, ਸੋ ਲੇਵਾ ਦੇਖੋ ਬਿਲਕੁਲ ਫਾੜੀ ਵਾਲਾ, ਸਾਫ ਸੁਥਰੇ ਲੇਵੇ ਦੀ ਜਮਾ, ਠੋਸ ਹਵਾਨੇ ਦੀ। 58,000 ਰੁਪਿਆ, ਛੋਟ ਛੱਪਾ ਮਾੜਾ ਮੋਟਾ ਹੀ ਹੋ ਫਿਰ ਇਹਦੇ ਚੋਂ।
ਬਸ ਮਾੜਾ ਮੋਟਾ ਹੀ ਹੋਊ।
ਨੰਬਰ ਬੋਲ ਦੀ ਦੁਬਾਰੇ ਆਪਣਾ।
88476 88137।
ਸੋ ਵੀਡੀਓ ਦੇਖਣ ਲਈ ਸਭ ਦਾ।